ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਹਾਂ ਪਿੰਡ ਛਿੰਬਿਆਂ ਵਾਲੀ, ਜਿੱਥੇ ਆਪਾਂ ਕੀ ਇਹ ਮੱਝ ਦੀ ਏਈ ਕਰੀ ਸੀਗੀ, ਟੀਕਾ ਭਰਿਆ ਸੀ ਗਰਭ ਵਾਸਤੇ, ਜੋ ਕਿ ਅਲੀਸ਼ਾਨ ਬੁੱਲ ਦਾ ਜੋ ਕਿ ਆਪਾਂ ਇਹਦੇ ਸੀਮਨ ਲਾਇਆ। ਇਹ ਉਹ ਸੀਮਨ ਜੋ ਕਿ ਪਟਿਆਲੇ ਵਿੱਚ, ਪਟਿਆਲੇ ਦੀ ਮੱਝ ਮਸਤਾਨੀ, ਜਿਹਨੇ ਕਿ Pdfa ਮੇਲੇ ਤੇ ਜੋ ਕਿ ਰਿਕਾਰਡ ਬਣਾਇਆ ਸੀ, ਉਹਦਾ ਬੱਚਾ ਹੈ ਅਲੀਸ਼ਾਨ ਬੁੱਲ, ਜਿਹਦਾ ਮਿਲਕਿੰਗ recod 31 litre plus ਜੋ ਕਿ ਉਹਨੇ ਕੱਢਿਆ ਸੀ Pdfa ਮੇਲੇ ਤੇ। ਉੱਦਾਂ ਵੀ ਉਹਨੇ ਜੋ ਕਿ ਸਰਕਾਰੀ ਰਿਕਾਰਡ ਵਗੈਰਾ ਬਣਾਏ ਹੋਏ ਆ ਮੱਝ ਮਸਤਾਨੀ ਨੇ, ਜੋ ਕਿ ਉਹਦਾ ਫਾਦਰ ਵਗੈਰਾ ਉਹ ਵੀ ਤੁਹਾਨੂੰ ਦਿਖਾਉਂਦੇ ਆ, ਤੁਹਾਨੂੰ ਸਿੱਕਾ ਦਿਖਾਉਂਦੇ ਆ ਜੋ ਅਲੀਸ਼ਾਨ ਬੁੱਲ ਦਾ ਹੈ। ਲਿਆ ਦਿਖਾਈਂ ਵੀਰੇ ਯਾਰ। ਇਹ ਪਿੰਡ ਚਾਂਦੀ ਵਾਲਾ ਜੋ ਕਿ ਡਿਸਟ੍ਰਿਕਟ ਫਿਰੋਜ਼ਪੁਰ ਚ ਪੈਂਦਾ ਹੈ। ਇਹ ਦੇਖੋ ਜੀ, ਇਹ ਇਹਦਾ ਸਿੱਕਾ, ਅਲੀਸ਼ਾਨ ਬੁੱਲ ਦਾ ਨਾਂ ਹੈ। ਮਸਤਾਨੀ ਮਦਰ, 31 ਲੀਟਰ 400 ਗ੍ਰਾਮ ਦੁੱਧ, ਜੋ ਕਿ ਪਿਓ ਇਹਦਾ M151। ਇਹ ਬਿਲਕੁਲ ਬਾਰਡਰ ਪੱਟੀ ਉੱਤੇ ਵਸਿਆ ਹੋਇਆ ਪਿੰਡ, ਪਿੰਡ ਛਿੰਬਿਆਂ ਵਾਲੀ, ਜੋ ਕਿ ਡਿਸਟ੍ਰਿਕਟ ਫਿਰੋਜ਼ਪੁਰ ਚ ਪੈਂਦਾ ਹੈ। ਇਹ ਮੱਝ ਦਾ ਜੋ ਸੀਮਨ ਲਾਇਆ, ਮੱਝ ਦਾ ਮਿਲਕਿੰਗ ਰਿਕਾਰਡ ਇਹਦਾ ਵੀ ਚੰਗਾ ਹੈ। ਇਹਦਾ ਜੋ ਕਿ ਦੂਜਾ ਸੂਆ ਹੈ, ਦੂਜਾ ਸੂਆ, ਇਹਨੇ 16 ਲੀਟਰ ਦੇ ਕਰੀਬ ਜੋ ਕਿ ਇਹਨੇ ਵੀ ਦੁੱਧ ਕੱਢਿਆ ਹੈ। ਇਹ ਬਾਈ ਕਹਿੰਦਾ ਸੀਗਾ ਆਪਾਂ ਸੀਮਨ ਜੋ ਕਿ ਇਹਦੇ ਚੰਗਾ ਭਰਾਉਣਾ ਹੈ, ਜੋ ਆਪਾਂ ਇਹਦੇ ਅਲੀਸ਼ਾਨ ਬੁੱਲ ਦਾ ਜੋ ਕਿ ਇਹਦੇ ਸੀਮਨ ਲਾਤਾ ਹੈ। ਪਿੱਛੇ ਵੀ ਆਪਾਂ ਇੱਕ ਚੰਗਾ ਲਗਾਇਆ ਸੀ ਇਹਦੇ ਸੀਮਨ। ਕਿਹੜੇ ਸੀ ਮਨਜੀਤ ਉਹ ਕੱਟੀ?
ਉਹ ਜਿਹੜੇ ਪਹਿਲੇ ਵਾਲੇ ਸੀ। ਪਹਿਲੇ ਵਾਲੇ ਉਹ ਸੀ, ਉਹ ਵਾਲੀ, ਇਹਦੀ।
ਇਹ ਆਪਾਂ ਹਿਸਾਰ ਦਾ ਜੋ ਕਿ ਹਿਸਾਰ ਬੁਆਇਨ ਦਾ ਰੁਸਤਮ ਬੁੱਲ ਦੀ ਜੋ ਕਿ ਕੱਟੀ ਆ। ਅੱਜ ਬਾਈ ਨੇ ਜੋ ਕਿ ਸੀਮਨ ਚੰਗਾ ਲਾਇਆ। ਠੀਕ ਹੈ ਮਨਜੀਤ। ਲਓ ਜੀ।